ਸਿੱਧੂ ਮੂਸੇਵਾਲਾ ਦੇ ਗੀਤਾਂ ਦੀ ਕਮਾਈ ਦੇ ਵਿੱਚ ਘਪਲੇਬਾਜ਼ੀ ਦਾ ਮਾਮਲਾ ਹੈ, ਇਲਜ਼ਾਮ ਲੱਗੇ ਨੇ। ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਵੱਲੋਂ ਡੀਜੀਪੀ ਪੰਜਾਬ ਨੂੰ ਅਪੀਲ ਕੀਤੀ ਗਈ ਹੈ। ਡੀਜੀਪੀ ਨੂੰ ਅਪੀਲ ਹੈ ਕਿ ਕੰਪਨੀ ਦੇ ਨਾਲ ਜਿਹੜਾ ਹਿਸਾਬ ਹੈ ਉਹ ਕਰਵਾਇਆ ਜਾਵੇ। ਕਰੋੜਾਂ ਰੁਪਏ ਦੇ ਹਿਸਾਬ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਹੀ ਹੈ ਸੋਸ਼ਲ ਮੀਡੀਆ ਦੇ ਜ਼ਰੀਏ, ਖਾਸ ਤੌਰ ਤੇ ਮੂਸੇਵਾਲਾ ਦੇ ਜਾਣ ਤੋਂ ਬਾਅਦ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਕਾਬਲੇ ਗੌਰ ਹੈ ਕਿ ਜਿਹੜੀ ਘਪਲੇਬਾਜ਼ੀ ਦਾ ਮਾਮਲਾ ਹੈ ਔਰ ਇਲਜ਼ਾਮ ਇਹ ਲੱਗ ਰਹੇ ਨੇ ਕਿ ਕਰੋੜਾਂ ਰੁਪਏ ਦਾ ਘਪਲਾ ਕੀਤਾ ਗਿਆ ਹੈ। ਇਲਜ਼ਾਮ ਬੰਟੀ ਬੈਂਸ ਦੇ ਉੱਤੇ ਲੱਗ ਰਹੇ ਨੇ। ਬੰਟੀ ਬੈਂਸ ਦੇ ਉੱਤੇ ਇਲਜ਼ਾਮ ਲੱਗੇ, ਖੂਬ ਚਰਚਾ ਇਸ ਸਮੇਂ ਹੋ ਰਹੀ ਸੀ ਸੋਸ਼ਲ ਮੀਡੀਆ ਤੇ, ਤਾਂ ਬੰਟੀ ਬੈਂਸ ਨੇ ਵੀ ਇੱਕ ਪੋਸਟ ਕਰਕੇ ਇਸ ਦਾ ਜਵਾਬ ਦਿੱਤਾ ਹੈ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਵਿਜੇਪਾਲ ਬਰਾੜ ਸਾਡੇ ਨਾਲ ਜੁੜ ਰਹੇ ਨੇ। ਵਿਜੇ, ਕੀ ਹੈ ਪੂਰਾ ਮਾਮਲਾ?
ਗੌਰਵ, ਦੇਖੋ, ਇਹ ਪੈਸਿਆਂ ਦੇ ਹਿਸਾਬ ਕਿਤਾਬ ਦਾ ਮਾਮਲਾ ਹੈ ਜੇ ਆਪਾਂ ਦੇਸੀ ਭਾਸ਼ਾ ਦੇ ਵਿੱਚ ਗੱਲ ਕਰੀਏ। ਹਾਲਾਂਕਿ ਇਹਦੇ ਵਿੱਚ ਬਹੁਤ ਸਾਰੀਆਂ ਟੈਕਨੀਕਲ ਗੁੰਝਲਾਂ ਨੇ, ਪਰ ਪਰਿਵਾਰ ਨੇ ਕਿਉਂਕਿ ਸਾਹਮਣੇ ਆ ਕੇ ਤੇ ਕੁਝ ਨਹੀਂ ਬੋਲਿਆ, ਨਾ ਹੀ ਉਹਨਾਂ ਨੇ ਕੋਈ ਐਸੀ ਕੋਈ ਅਫੀਸ਼ੀਅਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹ ਮਸਲਾ ਕੀ ਸੀ ਜਾਂ ਪਾਰਟਿਕੂਲਰਲੀ ਕਿਹੜੀ ਉਹਨਾਂ ਨੇ ਡੀਜੀਪੀ ਨੂੰ ਚਿੱਠੀ ਲਿਖੀ ਹੈ ਜਾਂ ਕੋਈ ਈਮੇਲ ਕੀਤੀ ਹੈ। ਪਰ ਜੋ ਸੂਤਰਾਂ ਤੋਂ ਸਾਡੇ ਕੋਲ ਖਬਰਾਂ ਨੇ, ਸੋਰਸਸ ਤੋਂ, ਕਿ ਜਿਹੜੀ ਸਿੱਧੂ ਦੀ ਕਮਾਈ ਹੈ, ਸਿੱਧੂ ਦੀ ਦੇ ਜਿੰਨੀ ਟਰਨਓਵਰ ਆਉਂਦੀ ਹੈ, ਸਾਰਾ ਇੱਕ ਨੰਬਰ ਦਾ ਪੈਸਾ ਹੈ। ਉਹਦੇ 'ਚ ਕੋਈ ਵੀ ਐਸਾ ਨਹੀਂ ਹੈ ਕਿ ਕੋਈ ਕੈਸ਼ ਟ੍ਰਾਂਜੈਕਸ਼ਨ ਹੋਵੇ ਜਾਂ ਐਸਾ ਕੁਝ ਹੋਵੇ। ਔਰ ਕਰੀਬ ਕਰੀਬ ਇਹ ਵੀ ਪਤਾ ਲੱਗਿਆ ਕਿ ਸੱਠ ਪੈਂਹਠ ਕਰੋੜ ਰੁਪਏ ਦਾ ਇਹ ਮਾਮਲਾ ਹੈ ਜਿਹਦੇ ਹਿਸਾਬ ਕਿਤਾਬ ਦਾ ਰੌਲਾ ਹੈ। ਔਰ ਇਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਦੇ ਡੀਜੀਪੀ ਨੂੰ ਇੱਕ ਮੇਲ ਕੀਤੀ, ਅਪੀਲ ਕੀਤੀ ਔਰ ਉਸ ਤੋਂ ਬਾਅਦ ਡੀਜੀਪੀ ਵੱਲੋਂ ਉਹਨਾਂ ਨੂੰ ਬੁਲਾਇਆ ਵੀ ਗਿਆ। ਹਾਲਾਂਕਿ ਮੁਲਾਕਾਤ ਬਾਰੇ ਗੌਰਵ ਸਪਸ਼ਟ ਨਹੀਂ ਹੋਇਆ ਕਿ ਮੁਲਾਕਾਤ ਬਲਕੌਰ ਸਿੰਘ ਸਿੱਧੂ ਹੋਰਾਂ ਦੀ ਹੋਈ ਹੈ ਜਾਂ ਨਹੀਂ, ਕਿਉਂਕਿ ਉਹ ਪਰਿਵਾਰ ਨੇ ਸਾਹਮਣੇ ਆ ਕੇ ਦੱਸਿਆ ਨਹੀਂ। ਪਰ ਮਾਤਾ ਚਰਨ ਕੌਰ ਵੱਲੋਂ ਇਹ ਸ਼ਿਕਾਇਤ ਗਈ ਸੀ, ਉਹਨਾਂ ਦੇ ਨਾਮ ਤੇ ਹੈ, ਔਰ ਉਹ ਕਿਉਂਕਿ ਬਿਜ਼ਨਸ ਦੇ ਵਿੱਚ ਹੋ ਸਕਦਾ ਉਹਨਾਂ ਦਾ ਨਾਮ ਹੋਵੇ ਅੱਗੇ ਜਾਂ ਪੈਸੇ ਉਹਨਾਂ ਦੇ ਨਾਮ ਤੇ ਆਉਂਦੇ ਹੋਣ ਜਾਂ ਕੰਪਨੀ ਦੇ ਨਾਲ ਕੰਟਰੈਕਟ ਕੋਈ ਉਹਨਾਂ ਦੇ ਨਾਮ ਤੇ ਹੋਇਆ ਹੋਵੇ। ਤਾਂ ਕੁੱਲ ਮਿਲਾ ਕੇ ਜਿਹੜਾ ਜੇ ਆਪਾਂ ਸਿੱਧਾ ਸਿੱਧਾ ਇਸ ਨੂੰ ਸਮਝਣਾ ਚਾਹੀਏ ਤਾਂ ਇਹ ਸੱਠ ਪੈਂਹਠ ਕਰੋੜ ਦੇ ਹਿਸਾਬ ਕਿਤਾਬ ਦਾ ਰੌਲਾ ਹੈ ਜਿਹਦੇ 'ਚ ਗੈਪ ਹੈ। ਔਰ ਪਰਿਵਾਰ ਸੱਤ ਅੱਠ ਮਹੀਨਿਆਂ ਤੋਂ ਇਸ ਚੀਜ਼ ਨੂੰ ਸੌਰਟ ਆਊਟ ਕਰਨ ਦੇ ਵਿੱਚ ਲੱਗਿਆ ਹੋਇਆ ਸੀ, ਪਰ ਹਾਲੇ ਤੱਕ ਕੋਈ ਬੈਠ ਕੇ ਹਿਸਾਬ ਕਿਤਾਬ ਹੋਇਆ ਨਹੀਂ। ਤਾਂ ਉਹਨਾਂ ਨੇ ਹਾਰ ਕੇ ਪੰਜਾਬ ਦੇ ਡੀਜੀਪੀ ਨੂੰ ਇਸ ਦੇ ਵਿੱਚ ਇੰਟਰਵੀਨ ਕਰਨ ਦੀ ਅਪੀਲ ਕੀਤੀ ਹੈ। ਗੌਰਵ, ਨਾ ਤਾਂ ਹਾਲੇ ਤੱਕ ਕੋਈ ਸ਼ਿਕਾਇਤ ਰੂਪੀ ਗੱਲ ਕਹੀ ਗਈ ਹੈ, ਸ਼ਿਕਾਇਤ ਨਹੀਂ ਕੀਤੀ, ਨਾ ਹੀ ਕੋਈ ਮਾਮਲਾ ਦਰਜ ਕਰਵਾਇਆ, ਸਿਰਫ ਇੱਕ ਅਪੀਲ ਕੀਤੀ ਹੈ ਕਿ ਸਾਡਾ ਕੰਪਨੀ ਦੇ ਨਾਲ ਜਾਂ ਜਿਹੜੇ ਵੀ ਬੰਦੇ ਨੇ ਇਹਨਾਂ ਦੇ ਨਾਲ ਬੈਠ ਕੇ ਹਿਸਾਬ ਕਿਤਾਬ ਕਰਾਇਆ ਜਾਵੇ। ਔਰ ਉਹਦੇ 'ਚ ਜ਼ਿਕਰ ਕਿਉਂਕਿ ਬੰਟੀ ਬੈਂਸ ਦਾ ਆਇਆ, ਬੰਟੀ ਬੈਂਸ ਕੋਆਰਡੀਨੇਟਰ ਸੀ ਔਰ ਇਹ ਸਾਰਾ ਕੋਆਰਡੀਨੇਟ ਕਰ ਰਹੇ ਸੀ ਜਿਹੜੇ ਵੀ ਕੋਈ ਸਿੱਧੂ ਦੀਆਂ ਕੰਪਨੀਆਂ ਦੇ ਕੰਟਰੈਕਟ ਹੋਏ ਹੋਣਗੇ ਜਿਹੜੀਆਂ ਵੀ ਕੰਪਨੀਆਂ ਦੇ ਨਾਲ, ਤਾਂ ਇਸ ਕਰਕੇ ਗੱਲ ਬੈਂਸ ਤੇ ਆ ਗਈ। ਔਰ ਜਦੋਂ ਉਹਨਾਂ ਬਾਰੇ ਇਹ ਇਹ ਗੱਲ ਨਿਕਲੀ ਤਾਂ ਫਿਰ ਜ਼ਾਹਿਰ ਜੀ ਗੱਲ ਹੈ ਜਿਹੜੇ ਸਿੱਧੂ ਮੂਸੇਵਾਲਾ ਦੇ ਫੈਨ ਸੀ ਉਹਨਾਂ ਨੇ ਬੰਟੀ ਬੈਂਸ ਤੇ ਨਿਸ਼ਾਨੇ ਸਾਧੇ ਜਾਂ ਸੋਸ਼ਲ ਮੀਡੀਆ ਤੇ ਕਮੈਂਟਸ ਵਗੈਰਾ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਫੈਨਸ ਹੁੰਦੇ ਆ ਉਹ ਕਿਸ ਤਰੀਕੇ ਨਾਲ ਕਰਦੇ ਆ, ਔਰ ਉਸ ਤੇ ਬੰਟੀ ਬੈਂਸ ਨੇ ਇਤਰਾਜ਼ ਜਤਾਇਆ ਜਾਂ ਇਹ ਕਿਹਾ ਕਿ ਮੈਨੂੰ ਕਾਹਦੇ ਗਾਲਾਂ ਪੈ ਰਹੀਆਂ, ਮੈਂ ਤਾਂ ਕਦੇ ਤੁਹਾਡੀ ਮਦਦ ਕਰਨ ਦੇ ਲਈ ਕੋਈ ਪੈਸਾ ਨਹੀਂ ਲਿਆ, ਮੇਰੀ ਕੰਪਨੀ ਨੇ ਤਾਂ ਕਦੇ ਇੱਕ ਰੁਪਈਆ ਵੀ ਚਾਰਜ ਨਹੀਂ ਕੀਤਾ। ਇਹ ਬੰਟੀ ਬੈਂਸ ਨੇ ਆਪਣੇ ਕਮੈਂਟ ਦੇ ਵਿੱਚ ਲਿਖਿਆ ਹੈ।
ਜੀ।
ਔਰ ਉਸ ਤੋਂ ਬਾਅਦ ਜਦੋਂ ਇਹ ਗੱਲ ਉਹਨਾਂ ਦੇ ਪਰਿਵਾਰ ਤੱਕ ਵੀ ਪਹੁੰਚੀ ਹੈ ਸਿੱਧੂ ਮੂਸੇਵਾਲਾ ਦੇ, ਤਾਂ ਉਹਨਾਂ ਦੇ ਸਿੱਧੂ ਦੇ ਪਿਤਾ ਵੱਲੋਂ ਫਿਰ ਇੱਕ ਪੋਸਟ ਪਾਈ ਗਈ ਜਿੱਥੋਂ ਇਹ ਗੱਲ ਨਿਕਲ ਕੇ ਬਾਹਰ ਆਈ ਕਿ ਰੌਲਾ ਕੀ ਸੀ। ਤਾਂ ਉਹਨਾਂ ਨੇ ਪੋਸਟ ਦੇ ਵਿੱਚ ਇਹ ਲਿਖਿਆ ਹੈ ਸਿੱਧੂ ਦੇ ਪਿਤਾ ਨੇ ਕਿ ਕਈ ਵਾਰੀ ਕੁਝ ਮਨਾਂ ਦੀ ਗੱਲ ਹੁੰਦੀ ਹੈ, ਹਾਲਾਤ ਜਿਹੜੇ ਆ ਉਹ ਸਹੀ ਨਹੀਂ ਹੈ, ਕੁਝ ਗੱਲਾਂ ਸਾਡੇ ਮਨ ਨੂੰ ਚੁੱਭਦੀਆਂ, ਪਰ ਉਹਨਾਂ ਕਿਹਾ ਕਿ ਸਾਨੂੰ ਵਿਸ਼ਵਾਸ ਹੈ ਕਿ ਹਰ ਸਮੱਸਿਆ ਦਾ ਹੱਲ ਨਿਕਲ ਜਾਂਦਾ, ਸਬਰ ਤੇ ਸੰਜਮ ਦੇ ਨਾਲ ਗੱਲ ਅੱਗੇ ਵਧਾਉਣੀ ਹੁੰਦੀ ਹੈ।
ਹੂੰ
ਇਸ ਕਰਕੇ ਉਹਨਾਂ ਕਿਹਾ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਆਪਣੇ ਸ਼ਬਦਾਂ 'ਚ ਮਿਠਾਸ ਤੇ ਸਤਿਕਾਰ ਬਣਾਈ ਰੱਖੋ। ਗੁੱਸੇ 'ਚ ਕੱਢੇ ਸ਼ਬਦ ਉਹਨਾਂ ਕਿਹਾ ਕਿ ਕਈ ਵਾਰੀ ਸੱਚੀ ਗੱਲ ਦੀ ਤਾਕਤ ਨੂੰ ਘਟਾ ਦਿੰਦੇ ਆ। ਯਾਨੀ ਸਿੱਧੂ ਮੂਸੇਵਾਲਾ ਦਾ ਪਰਿਵਾਰ ਇਹ ਫੀਲ ਕਰਦਾ ਹੈ ਗੌਰਵ ਕਿ ਕਿਤੇ ਇਹ ਮਾਮਲਾ ਸੋਸ਼ਲ ਮੀਡੀਆ ਤੇ ਇੱਕ ਲੜਾਈ ਦਾ ਬਣ ਕੇ ਨਾ ਰਹਿ ਜਾਵੇ ਤੇ ਉਹਨਾਂ ਦਾ ਜੋ ਐਕਚੁਅਲ ਇਸ਼ੂ ਹੈ, ਜੋ ਪੈਸੇ ਦੇ ਹਿਸਾਬ ਕਿਤਾਬ ਦਾ, ਤੇ ਉਹਨਾਂ ਦਾ ਨੁਕਸਾਨ ਨਾ ਹੋ ਜੇ। ਇਸ ਕਰਕੇ ਉਹ ਕਹਿੰਦੇ ਕਿ ਉਹਨੂੰ ਉਸ ਪਾਸੇ ਵੱਲ ਨਾ ਤੋਰਿਆ ਜਾਵੇ ਕਿ ਉਹ ਵਾਦ ਵਿਵਾਦ ਦਾ ਇਸ਼ੂ ਬਣ ਜੇ।
ਠੀਕ ਹੈ। ਨਹੀਂ ਵਿਜੇ, ਵਿਜੇ ਐਗਜ਼ੈਕਟਲੀ ਫਿਰ ਕਿੱਥੋਂ ਸਮਝਿਆ ਜਾਵੇ ਕਿ ਇਹ ਜਿਹੜਾ ਸੱਠ ਪੈਂਹਠ ਕਰੋੜ ਰੁਪਏ ਦਾ ਜ਼ਿਕਰ ਹੈ ਇਹ ਗਿਆ ਕਿੱਥੇ? ਕਿਉਂਕਿ ਇਹ ਚਰਚਾਵਾਂ ਤਾਂ ਬੰਟੀ ਬੈਂਸ ਨੂੰ ਲੈ ਕੇ ਹੀ ਉੱਠੀਆਂ ਸੀ ਕਿ ਬੰਟੀ ਬੈਂਸ ਦੇ ਕੋਲ ਹੈ ਜਾਂ ਕਿਸ ਦੇ ਕੋਲ ਹੈ। ਫਿਰ ਕਿਵੇਂ ਕਲੀਅਰ ਹੋਏਗਾ? ਬੰਟੀ ਬੈਂਸ ਵੀ ਹੁਣ ਆ ਕੇ ਆਪਣਾ ਸਪਸ਼ਟੀਕਰਨ ਦੇ ਰਹੇ ਨੇ।
ਦੇਖੋ ਗੌਰਵ, ਬੰਟੀ ਬੈਂਸ ਤੇ ਇਹ ਕਹਿ ਰਹੇ ਆ, ਜੋ ਉਹਨਾਂ ਨੇ ਕਮੈਂਟ ਲਿਖਿਆ ਉਹਦੇ ਵਿੱਚ ਉਹਨਾਂ ਨੇ ਤਾਂ ਇਹ ਕਿਹਾ ਕਿ ਮੇਰਾ ਇਸ ਪੈਸੇ ਨਾਲ ਕੋਈ ਲੈਣਾ ਦੇਣਾ ਨਹੀਂ, ਕੰਪਨੀ ਨਾਲ ਮੈਂ ਤੁਹਾਡੀ ਸਿੱਧੀ ਡੀਲ ਕਰਵਾਈ ਸੀ ਔਰ ਤੁਹਾਡੇ ਉਹਨਾਂ ਨੇ ਇੱਕ ਇਹ ਵੀ ਵਿੱਚ ਲਾਈਨ ਲਿਖੀ ਹੈ ਕਿ ਤੁਹਾਡੇ ਪਰਿਵਾਰ ਦੀ ਇੱਕ ਪੜ੍ਹੀ ਲਿਖੀ ਭੈਣ ਨੂੰ ਇਹ ਸਾਰਾ ਕੰਟਰੈਕਟ ਪੜ੍ਹ ਕੇ ਦੱਸਿਆ ਵੀ ਗਿਆ ਸੀ ਔਰ ਉਸ ਵੇਲੇ ਉਹਨਾਂ ਨੇ ਵੀ ਪੜ੍ਹ ਕੇ ਵੈਰੀਫਾਈ ਕੀਤਾ ਸੀ, ਉਸ ਤੋਂ ਬਾਅਦ ਹੀ ਤੁਹਾਡੇ ਸਾਈਨ ਕਰਵਾਏ ਸੀ। ਉਹਨਾਂ ਕਿਹਾ ਮੈਂ ਤਾਂ ਇੱਕ ਪੈਸਾ ਵੀ ਨਹੀਂ ਲਿਆ, ਤਾਂ ਮੈਂ ਜ਼ਿੰਮੇਵਾਰ ਕਿੱਥੋਂ ਹੋ ਗਿਆ? ਪਰ ਪਰਿਵਾਰ, ਕਿਉਂਕਿ ਕੰਪਨੀ ਨੂੰ ਪਰਿਵਾਰ ਜਾਣਦਾ ਨਹੀਂ ਸੀ, ਇਸ ਕਰਕੇ ਉਹਨਾਂ ਨੂੰ ਪਰਿਵਾਰ ਇਹ ਸੋਚਦਾ ਕਿ ਕਿਉਂਕਿ ਮੀਡੀਏਟਰ ਵਿੱਚ ਬੰਟੀ ਹੈ ਤਾਂ ਇਸ ਕਰਕੇ ਬੰਟੀ ਇਹ ਸਾਰੇ ਮਸਲੇ ਨੂੰ ਹੱਲ ਕਰਵਾਵੇ। ਇਸ ਕਰਕੇ ਬੰਟੀ ਦਾ ਜ਼ਿਕਰ ਹੋਇਆ ਇਸ ਮਾਮਲੇ ਦੇ ਵਿੱਚ ਜਾਂ ਬੰਟੀ ਦਾ ਨਾਮ ਆਇਆ, ਆਪਾਂ ਜੋ ਵੀ ਕਹਿ ਸਕਦੇ ਹਾਂ। ਔਰ ਉਸ ਤੋਂ ਬਾਅਦ ਬੰਟੀ ਨੇ ਇਹ ਵੀ ਗੱਲਾਂ ਕਹੀਆਂ ਨੇ ਕਿ ਮੈਂ ਇੰਨੇ ਸਾਲਾਂ ਤੋਂ ਇਸ ਫੀਲਡ ਦੇ ਵਿੱਚ ਹੈ, ਮੈਂ ਆਪਣੀ ਕਮਾਈ ਕਰਨ ਦੇ ਸਮਰੱਥ ਹੈ, ਮੈਨੂੰ ਕਿਸੇ ਦੇ ਪੈਸੇ ਦੀ ਲੋੜ ਨਹੀਂ, ਮੈਂ ਅੱਜ ਵੀ ਆਪਦਾ ਕਮਾਉਣਾ ਤੇ ਕੱਲ੍ਹ ਨੂੰ ਵੀ ਕਮਾਊਂਗਾ, ਮੈਨੂੰ ਮੇਰੇ ਕੋਲੇ ਸਾਰਾ ਕੁਝ ਹੈ। ਤਾਂ ਇਹ ਗੱਲਾਂ ਕਹਿ ਕੇ ਬੰਟੀ ਵੱਲੋਂ ਆਪਣੀ ਸਫਾਈ ਦਿੱਤੀ ਗਈ ਹੈ ਆਪਣੀ ਪੋਸਟ ਦੇ ਵਿੱਚ। ਪਰ ਮਸਲਾ ਕਿਉਂਕਿ ਪੁਲਿਸ ਕੋਲ ਚਲਾ ਗਿਆ, ਡੀਜੀਪੀ ਕੋਲ ਚਲਾ ਗਿਆ, ਹੁਣ ਡੀਜੀਪੀ ਕਿਸ ਤਰੀਕੇ ਨਾਲ ਇੰਟਰਵੀਨ ਕਰਦੇ ਆ, ਪੁਲਿਸ ਕਿਵੇਂ, ਤਾਂ ਪਰਿਵਾਰ ਫਿਲਹਾਲ ਇਹ ਚਾਹ ਰਿਹਾ ਹੈ ਕਿ ਸਿਰਫ ਸਾਡਾ ਬੈਠ ਕੇ ਹਿਸਾਬ ਕਿਤਾਬ ਹੋ ਜੇ ਔਰ ਸਾਡਾ ਮਸਲਾ ਹੱਲ ਹੋ ਜੇ, ਅਸੀਂ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਕਰਨੀ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰਾਉਣੀ। ਔਰ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਇਹ ਮਸਲਾ ਚੱਲ ਰਿਹਾ ਸੀ ਔਰ ਜਦੋਂ ਪਰਿਵਾਰ ਨੇ ਦੇ ਸੋਰਸਿਸ ਦੇ ਮੁਤਾਬਕ ਕਿ ਉਹਨਾਂ ਨੂੰ ਇਹ ਲੱਗਿਆ ਕਿ ਹੁਣ ਇਹ ਕਿਸੇ ਸਿਰੇ ਨਹੀਂ ਲੱਗ ਰਿਹਾ ਔਰ ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਹੈ, ਕਿਉਂਕਿ ਰਕਮ ਬਹੁਤ ਜ਼ਿਆਦਾ ਵੱਡੀ ਹੈ ਗੌਰਵ, ਸੱਠ ਪੈਂਹਠ ਕਰੋੜ ਰੁਪਇਆ ਬਹੁਤ ਹੁੰਦਾ, ਤਾਂ ਕਰਕੇ ਫਿਰ ਉਹਨਾਂ ਨੇ ਪੰਜਾਬ ਦੇ ਡੀਜੀਪੀ ਨੂੰ ਇਹ ਅਪੀਲ ਕੀਤੀ ਹੈ ਕਿ ਸਾਡਾ ਇਹ ਮਸਲਾ ਹੱਲ ਕਰਵਾਇਆ ਜਾਏ।
ਹੂੰ ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਬੰਟੀ ਬੈਂਸ ਦਾ ਵੀ ਸਪਸ਼ਟੀਕਰਨ ਆ ਗਿਆ ਤੇ ਉਸ ਤੋਂ ਬਾਅਦ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਵੀ ਇੱਕ ਪੋਸਟ ਇੰਸਟਾ ਦੇ ਉੱਤੇ ਪਾ ਦਿੱਤਾ ਗਿਆ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਤੇ ਬੰਟੀ ਬੈਂਸ ਨੇ ਵੀ ਕਿਹਾ ਕਿ ਨਾ ਕਦੇ ਅਸੀਂ ਇੱਕ ਦੂਜੇ ਤੇ ਕੋਈ ਸਰਵਿਸ ਲਈ ਹੈ, ਦੂਜੇ ਤੋਂ ਕੋਈ ਸਰਵਿਸ ਲਈ ਹੈ। ਬੰਟੀ ਬੈਂਸ ਨੇ ਕਿਹਾ ਕਿ ਮੈਨੂੰ ਗਾਲਾਂ ਦੇ ਮੈਸੇਜ ਆ ਰਹੇ ਨੇ, ਉਹ ਮੇਰਾ ਪਰਿਵਾਰ ਵੀ ਪੜ੍ਹਦਾ।